ਅੰਮ੍ਰਿਤਸਰ ਦੇ ਵਿੱਚ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਗਿਆ ਇੱਕ ਨੌਜਵਾਨ ਦੇ ਨਾਲ। ਨੌਜਵਾਨ ਦੀ ਨਹਿਰ ਦੇ ਵਿੱਚ ਨਹਾਉਂਦਿਆਂ ਹੋਇਆਂ ਦਰਦਨਾਕ ਤਰੀਕੇ ਦੇ ਨਾਲ ਜਾਨ ਚਲੇ ਗਈ ਹੈ ਤੇ ਲਗਾਤਾਰ ਉਸ ਦੀ ਰਾਜਾ ਸਾਂਸੀ ਦੇ ਕੋਲ ਲਾਹੌਰ ਬ੍ਰਾਂਚ ਨਹਿਰ ਜਿਹੜੀ ਲੰਘਦੀ, ਉਸ ਦੇ ਵਿੱਚ ਇਹ ਨੌਜਵਾਨ ਡੁੱਬ ਜਾਂਦਾ ਹੈ, ਨਹਾਉਣ ਜਾਂਦਾ ਹੈ ਗਰਮੀਆਂ ਦੇ ਵਿੱਚ। ਹਾਲਾਂਕਿ ਲਗਾਤਾਰ ਜੇ ਗੱਲ ਕਰ ਲਈਏ ਤਾਂ ਉਸ ਦਾ ਕੱਲ ਜਿਹੜਾ ਹੈ ਉਹ ਜਨਮ ਦਿਨ ਸੀਗਾ ਤੇ ਅੱਜ ਆਪਣੇ ਦੋਸਤਾਂ ਦੇ ਨਾਲ ਘੁੰਮਣ ਗਿਆ ਹੋਇਆ ਸੀਗਾ ਤੇ ਉਸਨੇ ਸਿੱਧੇ ਤੌਰ ਤੇ ਪਰਿਵਾਰਕ ਮੈਂਬਰਾਂ ਨੂੰ ਕਿਹਾ ਸੀਗਾ ਕਿ ਸਵੀਮਿੰਗ ਪੂਲ ਦੇ ਵਿੱਚ ਉਹ ਨਹਾਉਣ ਜਾ ਰਹੇ ਆਪਣੇ ਦੋਸਤਾਂ ਦੇ ਨਾਲ, ਪਰ ਜਾਂਦੇ ਜਾਂਦੇ ਰਸਤੇ ਵਿੱਚ ਨਹਿਰ ਦੇ ਵਿੱਚ ਨਹਾਉਣ ਦਾ ਉਹਨਾਂ ਦਾ ਪਲਾਨ ਬਣ ਜਾਂਦਾ, ਜਿਸ ਦੇ ਬਾਅਦ ਨਹਿਰ ਦੇ ਵਿੱਚ ਨਹਾਉਣ ਤਾਂ ਵੜ ਜਾਂਦੇ ਆ। ਉਸ ਤੋਂ ਬਾਅਦ ਉਸ ਨੌਜਵਾਨ ਦਾ ਹੱਥ ਛੁੱਟ ਜਾਂਦਾ, ਇੱਕ ਦੂਸਰੇ ਦਾ ਹੱਥ ਫੜ ਕੇ ਉਸ ਨਹਿਰ ਦੇ ਵਿੱਚ ਨਹਾ ਰਹੇ ਹੁੰਦੇ ਆ ਇਹ ਚਾਰੇ ਪੰਜੇ ਦੋਸਤ, ਪਰ ਪਲਵਿੰਦਰ ਸਿੰਘ ਦਾ ਹੱਥ ਜਿਹੜਾ ਆ ਉਸ ਆਪਣੇ ਦੋਸਤ ਦੇ ਹੱਥੋਂ ਛੁੱਟ ਜਾਂਦਾ, ਜਿਸ ਦੇ ਬਾਅਦ ਉਸ ਨਹਿਰ ਦੇ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਇਹ ਨੌਜਵਾਨ ਜਿਹੜਾ ਆ ਉਹ ਡੁੱਬ ਜਾਂਦਾ, ਜਿਸ ਦੇ ਬਾਅਦ ਉਸ ਦੀ ਤਕਰੀਬਨ 18 ਘੰਟੇ ਤੋਂ ਲਗਾਤਾਰ ਉਸ ਦੀ ਜਿਹੜੀ ਆ ਬਾਡੀ ਨੂੰ ਲੱਭਿਆ ਜਾ ਰਿਹਾ। 18 ਘੰਟੇ ਤੋਂ ਉਸ ਦੀ ਬਾਡੀ ਜਿਹੜੀ ਆ ਨਹੀਂ ਲੱਭ ਰਹੀ ਹੈਗੀ। ਗੋਤਾਖੋਰ ਲਗਾਤਾਰ ਮੁਸ਼ੱਕਤ ਕਰ ਰਹੇ ਨੇ। ਤਾਂ ਇਹੀ ਜਿਹੜਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਉਸ ਨੌਜਵਾਨ ਦੀ ਜਾਨ ਜਿਹੜੀ ਆ ਉਹ ਚਲੇ ਗਈ ਹੈ, ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰਕ ਮੈਂਬਰ ਲਗਾਤਾਰ ਗੁਹਾਰ ਲਗਾ ਰਿਹਾ ਪ੍ਰਸ਼ਾਸਨ ਦੇ ਕੋਲ ਕਿ ਉਹਨਾਂ ਦੇ ਜਿਹੜੀ ਆ ਬੱਚੇ ਦੀ ਲਾਸ਼, ਉਹਨਾਂ ਦੇ ਮੁੰਡੇ ਦੀ ਲਾਸ਼ ਜਿਹੜੀ ਆ ਲੱਭੀ ਜਾਵੇ। ਤਕਰੀਬਨ 25 ਸਾਲ ਜਿਹੜੀ ਹੈ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ। ਹਾਲਾਂਕਿ ਉਹ ਪਹਿਲਾ ਹਾਦਸਾ ਨਹੀਂ ਹੈਗਾ ਇਸ ਲਾਹੌਰ ਬ੍ਰਾਂਚ ਨਹਿਰ ਦੇ ਵਿੱਚ, ਪਹਿਲਾਂ ਵੀ ਕਈ ਨੌਜਵਾਨ ਜਿਹੜੇ ਆ ਡੁੱਬੇ ਨਹਾਉਣ ਗਏ। ਅੰਮ੍ਰਿਤਸਰ ਤੋਂ ਪਹਿਲਾਂ ਵੀ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ, ਕਿਉਂਕਿ ਗਰਮੀਆਂ ਦੇ ਵਿੱਚ ਸਕੂਲ ਪੜ੍ਹਦੇ ਬੱਚੇ ਜਾਂ ਫਿਰ ਜਿਹੜੇ ਨੌਜਵਾਨ ਆ ਉਹ ਗਰਮੀ ਤੋਂ ਰਾਹਤ ਪਾਉਣ ਦੇ ਲਈ ਨਹਿਰ ਦੇ ਵਿੱਚ ਨਹਾਉਣ ਚਲੇ ਜਾਂਦੇ ਆ, ਪਰ ਕਈ ਨਹਿਰਾਂ ਕੱਚੀਆਂ ਹੋਣ ਕਰਕੇ ਜਿਹੜਾ ਉਸ ਦੇ ਵਿੱਚ ਡੁੱਬ ਜਾਂਦੇ ਜਾਂ ਫਿਰ ਪੱਕੀਆਂ ਨਹਿਰਾਂ ਹੋਣ ਦੇ ਕਰਕੇ ਵੀ ਨੌਜਵਾਨ ਜਿਹੜੇ ਉਹ ਵਿੱਚੇ ਰਹਿ ਜਾਂਦੇ ਤੇ ਕਈ ਨੌਜਵਾਨਾਂ ਦੀ ਮੌਤ ਤੱਕ ਹੋ ਜਾਂਦੀ। ਤਾਂ ਅਜਿਹਾ ਹੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤਾਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟਿਆ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਤਸਵੀਰਾਂ ਇਸ ਵੇਲੇ ਦੀਆਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰ ਰੋ ਰਹੇ ਨੇ ਤੇ ਦੂਸਰੇ ਪਾਸੇ ਗੋਤਾਖੋਰ ਲਗਾਤਾਰ 18 ਘੰਟਿਆਂ ਤੋਂ ਇਸ ਨੌਜਵਾਨ ਦੀ ਲਾਸ਼ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਕਿ ਕਿਸੇ ਤਰੀਕੇ ਨੌਜਵਾਨ ਦੀ ਲਾਸ਼ ਲੱਭ ਜਾਣ। ਹਾਲਾਂਕਿ ਇਹ ਨੌਜਵਾਨ ਦੀ ਲਾਸ਼ ਜਿਹੜੀ ਆ ਉਹ ਰੁੜ ਕੇ ਕਿੱਥੇ ਤੱਕ ਚਲੇ ਗਈ ਹੋਵੇਗੀ, ਇਸ ਦਾ ਅੰਦਾਜ਼ਾ ਜਿਹੜਾ ਉਹ ਨਹੀਂ ਲਾਇਆ ਜਾ ਰਿਹਾ, ਕਿਉਂਕਿ ਕਈ ਵਾਰ ਲਾਸ਼ ਜਿਹੜੀ ਆ ਰੁੜ ਕੇ ਕਿਤੇ ਦੀ ਕਿਤੇ ਜਿਹੜੀ ਆ ਚਲੇ ਜਾਂਦੀ ਆ। ਤਾਂ ਗੋਤਾਖੋਰ ਲਗਾਤਾਰ ਮੁਸ਼ੱਕਤ ਕਰ ਰਹੇ। ਤਾਂ ਵੱਡਾ ਹਾਦਸਾ ਇਸ ਪਰਿਵਾਰਕ ਮੈਂਬਰਾਂ ਦੇ ਨਾਲ ਵਾਪਰ ਗਿਆ। ਪਲਵਿੰਦਰ ਸਿੰਘ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦੀ ਉਮਰ ਤਕਰੀਬਨ 25 ਸਾਲ ਜਿਹੜੀ ਆ ਉਹ ਦੱਸੀ ਜਾ ਰਹੀ ਹੈ ਤੇ ਮਾਂ ਤੇ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੈ। ਲਗਾਤਾਰ ਪ੍ਰਸ਼ਾਸਨ ਕੋਲ ਗੁਹਾਰ ਲਗਾ ਰਹੇ ਕਿ ਸਾਡਾ ਮੁੰਡਾ ਲੱਭ ਕੇ ਉਸ ਦੀ ਲਾਸ਼ ਨੂੰ ਜਿਹੜਾ ਸਾਡੇ ਹਵਾਲੇ ਕਰ ਦਿੱਤਾ ਜਾਵੇ ਤਾਂ ਕਿ ਜਿਹੜੀ ਆ ਰਹੁ ਰੀਤੀ ਰਿਵਾਜਾਂ ਦੇ ਅਨੁਸਾਰ ਅੰਤਿਮ ਸੰਸਕਾਰ ਜਿਹੜਾ ਆ ਉਹ ਕੀਤਾ ਜਾਵੇ। ਤਾਂ ਕੱਲ੍ਹ ਹੀ ਇਸ ਨੌਜਵਾਨ ਦਾ ਜਨਮ ਦਿਨ ਸੀਗਾ, ਉਸ ਤੋਂ ਬਾਅਦ ਆਪਣੇ ਦੋਸਤਾਂ ਦੇ ਨਾਲ ਪਲਾਨ ਬਣਾਉਂਦਾ ਹੈ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਦਾ ਕਿ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਜਾਣਾ। ਤਾਂ ਦੋਸਤਾਂ ਦੇ ਦੱਸਣ ਮੁਤਾਬਿਕ ਇਸ ਇਹਨਾਂ ਨੌਜਵਾਨਾਂ ਦਾ ਰਸਤੇ ਵਿੱਚ ਹੀ ਪਲਾਨ ਬਣ ਜਾਂਦਾ ਕਿ ਨਹਿਰ ਦੇ ਵਿੱਚ ਨਹਾਉਂਦੇ ਆ, ਪਰ ਨਹਿਰ ਦੇ ਵਿੱਚ ਨਹਾਉਂਦੇ ਨਹਾਉਂਦੇ ਜਦੋਂ ਇੱਕ ਦੂਸਰੇ ਦਾ ਹੱਥ ਫੜ ਕੇ ਨਹਾ ਰਹੇ ਹੁੰਦੇ ਆ ਤਾਂ ਉਸ ਦੇ ਬਾਅਦ ਪਲਵਿੰਦਰ ਸਿੰਘ ਦਾ ਹੱਥ ਛੁੱਟ ਜਾਂਦਾ ਹੈ, ਜਿਸ ਦੇ ਬਾਅਦ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਜਿਹੜਾ ਪਲਵਿੰਦਰ ਸਿੰਘ ਰੁੜ ਗਿਆ ਤੇ ਜਿੱਥੇ ਇਸ ਪਲਵਿੰਦਰ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਦੱਸੀ ਜਾ ਰਹੀ ਹੈ। ਤੇ ਗੋਤਾਖੋਰ ਲਗਾਤਾਰ ਉਸ ਦੀ ਬਾਡੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਪਰ 18 ਘੰਟੇ ਹੋ ਚੁੱਕੇ ਨੇ। ਹਾਲਾਂਕਿ ਪੁਲਿਸ ਵੀ ਉੱਥੇ ਪਹੁੰਚ ਚੁੱਕੀ ਹੈ, ਪ੍ਰਸ਼ਾਸਨ ਵੀ ਉੱਥੇ ਪਹੁੰਚ ਚੁੱਕਿਆ ਹੈ। ਹਾਲਾਂਕਿ ਕਿੰਨਾ ਸਮਾਂ ਲੱਗਦਾ ਹੈ ਦੇਖਣ ਵਾਲਾ ਹੋਵੇਗਾ, ਪਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਘਰ ਦੇ ਵਿੱਚ 25 ਸਾਲ ਦਾ ਇਹ ਨੌਜਵਾਨ ਸੀਗਾ ਜਿਸ ਦੀ ਮੌਤ ਹੋ ਚੁੱਕੀ ਆ। ਮਾਂ ਤੇ ਭੈਣ ਜਿਹੜੇ ਆ ਉਹ ਰੋ ਰਹੇ ਨੇ, ਪੁੱਬਾ ਮਾਰ ਮਾਰ ਕੇ ਰੋ ਰਹੇ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਇਸ ਦੇ ਵਿੱਚ ਕੀ ਕਹਿਣਾ ਆ, ਸੁਣਾਉਂਦੇ ਚੱਲਦੇ ਆ।
ਕੁਲਵਿੰਦਰ ਸਿੰਘ।
ਹਾਂਜੀ, ਕੀ ਨਾ ਕੀ ਗੱਲ ਹੋਈ ਹੈ ਸਰ?
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ ਸਵੀਮਿੰਗ ਪੂਲ ਤੇ ਚੱਲੇ ਆ। ਰਾਤ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
25 ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਅੱਛਾ। ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ? ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ, ਭਰਾਵਾਂ ਨਾਲ, ਕਿ ਵੈਸੇ ਗਿਆ ਸੀ?
ਨਹੀਂ, ਵੈਸੇ ਗਏ ਸੀ।
ਨਹੀਂ, ਤੇ ਦੋਸਤ ਨੇ ਸਲੂਨ ਖੋਲਿਆ ਸੀ, ਉੱਥੇ ਪਾਰਟੀ ਕਰਕੇ ਮੁੜ ਕੇ ਅਚਾਨਕ।
ਤੇ
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ ਉਹਦੇ ਪੁੱਤ ਸੀ, ਚਾਚੇ ਦੇ ਪੁੱਤ ਭਰਾਵਾਂ ਨਾਲ ਹੀ ਗਿਆ ਸੀ। ਹਾਂਜੀ।
ਕੀ ਪਹਿਲਾਂ ਵੀ ਕਦੀ ਗਿਆ ਸੀ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ 18 ਤੋਂ 20 ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਲੱਭ ਦੋ ਸਾਨੂੰ।